ਤਲਵੰਡੀ ਸਾਬੋ ਟਰੈਕਟਰ ਮੰਡੀ, ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਚਾਰ ਪੰਜ ਤੇ ਦਿਖਾਵਾਂਗੇ ਤੁਹਾਨੂੰ ਵਧੀਆ ਜਾਇਜ਼ ਜਿਹੇ ਰੇਟ ਤੇ ਬਾਕੀ ਕਰਾਵਾਂਗੇ ਦੀਪ ਨਾਲ ਗੱਲਬਾਤ।
ਕਿਵੇਂ ਬਾਈ? ਕਿਵੇਂ ਬਾਈ?
ਹਾਂਜੀ ਦੀਪ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ ਸੁਣਾ?
ਵਧੀਆ।
ਹੋ ਠੀਕ ਹੈ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ।
ਅੱਜ ਬੁੱਧਵਾਰ ਦੀ ਮੰਡੀ ਆ ਉਹ ਸੁਣਾ। ਅੱਜ ਆਪਾਂ ਟਰੈਕਟਰ ਦਿਖਾਉਂਦੇ ਆ ਆਪਾਂ ਤੁਹਾਨੂੰ ਪੰਜ। ਦੋ ਟਰੈਕਟਰ ਘਰੇ ਖੜੇ ਆ, ਇੱਕ ਫੋਰਡ ਖੜਾ 3622 94 ਮਾਡਲ, ਪੰਜਾਬ ਨੰਬਰ ਘਰੇ, ਤੇ ਇੱਕ ਖੜਾ ਹੈਗਾ ਹਾਲੈਂਡ
ਠੀਕ। ਠੀਕ।
3630।
ਠੀਕ ਹੈ।
2000 ਮਾਡਲ, ਲੀਲੇ ਢਿੱਡ ਵਾਲਾ।
ਠੀਕ ਹੈ।
ਤੇ ਅੱਜ ਕਿਹੜਾ ਮੰਡੀ ਤੇ ਆਪਾਂ ਤੁਹਾਨੂੰ ਪੰਜ ਟਰੈਕਟਰ ਦਿਖਾਵਾਂਗੇ ਬਾਈ। ਸਟਾਰਟ ਕਰਦੇ ਹਾਂ ਫੋਰਡ ਤੋਂ, 95 ਮਾਡਲ ਤੋਂ, ਸਾਈਡ ਤੇ ਸ਼ੀਸ਼ੇ ਵਾਲਾ, ਜਿਹੜਾ ਕਿ ਆਪਦੇ ਸਮੇਂ 'ਚ ਟੌਪ ਕਹਾਉਂਦਾ ਸੀਗਾ।
ਠੀਕ। ਠੀਕ।
ਟਾਇਰ ਹੈਗਾ ਟਰੈਕਟਰ ਦੇ ਬਾਈ ਮਗਰਲੇ 60 65 ਪੈਸੇ, ਮੂਹਰਲੇ ਵੀ ਆਹੀ ਕੁਛ ਆ। ਟਰੈਕਟਰ ਜਿੰਨਾ ਵੀ ਆ ਸਾਰਾ ਰੀਜਨਲ ਆ। ਬੱਠਲ ਵਾਲੀ ਸੀਟ ਵੀ ਟਰੈਕਟਰ ਦੇ ਨਾਲ ਦੀ ਆ ਬਾਈ।
ਠੀਕ ਹੈ।
ਤੇ ਡੈਕ ਡੁੱਕ ਲੱਗਿਆ ਟਰੈਕਟਰ ਦੇ, ਹੁੱਡ ਹੱਡ ਤੇ ਟਰੈਕਟਰ 'ਚ ਕਮੀ ਕੋਈ ਨਹੀਂ ਬਾਈ।
ਠੀਕ।
ਰੀਜਨਲ ਆ ਸਾਰਾ ਜਿੰਨਾ ਵੀ ਹੈਗਾ। ਜੇ ਕੋਈ ਇਦੂੰ ਸੋਹਣਾ ਟਰੈਕਟਰ ਕੋਈ ਬੰਦਾ ਕਹਿੰਦਾ ਨਾ ਕਮੈਂਟ 'ਚ ਬਾਈ ਹੈਗਾ ਆਪਣੇ ਕੋਲੇ, ਠੀਕ ਆ। ਪਹਿਲੀ ਗੱਲ ਤਾਂ ਹੋਣਾ ਹੀ ਨਹੀਂ ਬਾਈ। ਵਿੱਚ ਲੋਕ ਕਹਿੰਦੇ ਆ ਵੀ ਮਾਡਲ 95 ਦੇਖ ਕੇ ਵੀ ਬਾਈ 95 ਮਾਡਲ ਹੈਗਾ। ਜੇ ਕੋਈ ਤੁਹਾਨੂੰ ਇਦੂੰ ਸੋਹਣਾ ਮਿਲਿਆ ਵੀ ਨਾ ਬਾਈ, 2 ਤੋਂ ਪਲੱਸ ਮਿਲੂਗਾ, ਥੱਲੇ ਨਹੀਂ ਦਿੰਦਾ।
ਠੀਕ। ਤੇ ਚਲਾਈ ਬਾਈ ਦਾ ਕਿਵੇਂ?
ਚਲਾਈ ਦਾ ਬਾਈ ਓਕੇ ਆ ਜਮਾ, ਬਾਕੀ ਉਹਦੀ ਤਸੱਲੀ ਕਰ ਲਿਓ ਬਾਈ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ। ਰੇਟ ਚੈੱਕ ਕਰਾ ਦੇ ਤੁਹਾਨੂੰ, 95 ਮਾਡਲ।
ਠੀਕ। 2,25,000।
ਇਹਦਾ ਇੱਕੋ ਰੇਟ ਕਹਾਂਗੇ ਉਹ ਸੁਣਾ।
ਕਿੰਨਾ?
ਪਹਿਲਾਂ ਵੀਡੀਓ 'ਚ 90 ਵੀ ਬੋਲਿਆ ਹੋਇਆ ਆਪਾਂ।
ਠੀਕ ਹੈ।
ਇੱਕੋ ਹੀ ਰੇਟ ਕਹਾਂਗੇ ਅੱਜ ਇਹਦਾ।
ਕਿੰਨਾ?
1,70,000 ਦਾ।
1,70,000।
ਕਿੰਨੇ ਉੱਡ ਗਏ? ਕਿੰਨੇ ਉੱਡ ਗਿਆ?
ਉੱਡ ਗਏ।
55,000 ਰੁਪਇਆ ਉੱਡ ਗਿਆ।
ਠੀਕ ਹੈ।
ਤੇ ਅੱਗੇ ਦਿਖਾ ਦੇ ਤੂੰ ਆ 95 ਮਾਡਲ ਆ ਬਾਈ ਇਹ, ਪੰਜਾਬ ਨੰਬਰ ਆ, ਬਠਿੰਡੇ ਦਾ ਨੰਬਰ ਆ।
ਅੱਛਾ। ਠੀਕ। ਠੀਕ।
ਫਸਟ ਪਾਰਟੀ ਟਰੈਕਟਰ ਆ ਬਾਈ ਇਹ, ਠੀਕ ਆ। ਸਾਰਾ ਰੀਜਨਲ ਆ, ਸੈਲਫ ਤੱਕ ਟਰੈਕਟਰ ਦੇ ਨਾਲ ਦੀ ਆ। ਟਾਇਰ ਡਬਲ ਗ੍ਰਿਪ ਵਾਲੇ ਆ ਮਗਰਲੇ, ਅੱਧੇ ਟਾਇਰ 45 ਪੈਸੇ ਆਰਾਮ ਨਾਲ ਆ ਬਾਈ।
ਠੀਕ।
ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ, 95 ਮਾਡਲ ਆ, ਪੂਰਾ ਸੋਹਣਾ ਟਰੈਕਟਰ ਆ ਜਿੰਨਾ ਕਹਿੰਦੇ।
1,38,000, ਪੰਜਾਬ ਨੰਬਰ ਆ ਗਿਆ।
1,38,000 ਹੋ ਗਿਆ ਰੇਟ। ਹੋ ਸੁਣ, ਇਹਦਾ ਵੀ ਟਰੈਕਟਰ ਦਾ ਇੱਕੋ ਰੇਟ ਹੀ ਕਹਾਂਗੇ। ਜਿਹੜੇ ਟਰੈਕਟਰਾਂ ਦਾ ਰੇਟ ਬੋਲਾਂਗੇ ਨਾ ਆਪਾਂ, ਦੇਣ ਵਾਲੀ ਬੋਲਾਂਗੇ।
ਠੀਕ।
ਸੌਦਾ ਕਿਤੇ ਹੋ ਜੇ ਕਿਸੇ ਵੀ ਟਰੈਕਟਰ ਦਾ, 1000 ਰੁਪਏ ਚਾਬੀ ਨਾਲ ਛੋੜ। ਟਰੈਕਟਰ ਦੇ ਦਾਂਗੇ ਆਪਾਂ 1,10,000।
1,10,000 ਦਾ।
10,000 ਦਾ, 18,000 ਰੁਪਏ ਘੱਟ ਗਏ ਬਾਈ।
ਠੀਕ।
ਅੱਗੇ ਦਿਖਾ ਦੇ ਤੂੰ 275।
275।
ਤੀਜੂ ਹਾਂ ਇੰਜ ਨਾ ਜਾਗ, ਪਹਿਲਾਂ ਵੀ ਆਇਆ ਦੋ ਤਿੰਨ ਵਾਰੀ ਵੀਡੀਓ 'ਚ, ਪਰ ਰੇਟ ਜਿਹੜਾ ਅੱਜ ਬੋਲਣਾ ਨਾ, ਪਹਿਲਾਂ ਨਹੀਂ ਬੋਲਿਆ ਹੋਣਾ।
ਠੀਕ। ਠੀਕ।
275 ਭੂਮੀ ਪੁੱਤਰ ਟਰੈਕਟਰ ਆ ਬਾਈ ਇਹ, ਲਾਲ ਚੱਕਿਆਂ ਵਾਲਾ, ਹਾਈ ਚੱਕਿਆਂ ਚੱਕਰਾਂ ਵਾਲਾ। ਟਾਇਰ ਹੈਗਾ ਮਗਰਲੇ ਅੱਧੋ ਵੱਧਦੇ ਆ, ਮੂਹਰਲੇ ਅੱਧੋ ਘਟਦੇ ਆ। ਬਸ ਅੱਧੇ ਮੰਨ ਲੈ, ਜਿਹੇ ਜਿਹੇ ਮੂਹਰਲੇ ਘਟਦੇ ਉਹਦੇ ਮਗਰਲੇ ਵੱਧਦੇ ਆ।
ਠੀਕ।
ਤੇ ਟਰੈਕਟਰ ਇੱਥੋਂ ਮੂਹਰੋਂ ਮੂਹਰੋਂ ਮੱਥੇ ਦਾ ਬਣਿਆ ਹੋਇਆ ਬਾਈ, ਤੇ ਮਗਰਾੜਾਂ ਦੀ ਟੱਚਿੰਗ ਹੋਈ ਆ। ਤੇ ਬਾਕੀ ਗੇਅਰ ਇੰਜਨ ਦੀ ਪੂਰੀ ਤਸੱਲੀ ਆ ਬਾਈ, ਇੱਕ ਥਾਪੜ ਦਾਂਗੇ ਇਹਦੀ ਦਾ ਟਰੈਕਟਰ ਦੀ। ਤੋ ਆਪ ਵੀ ਇਹਦੇ ਨਾਲ 10 12 ਕਿੱਲੇ ਵਾਹਣ ਵਾਹ ਕੇ ਕਣਕ ਬੀਜੀ ਆ।
ਠੀਕ। ਠੀਕ।
ਠੀਕ ਆ ਬਾਈ।
ਤੇ ਹੁਣ ਡਿਮਾਂਡ ਦੀ ਗੱਲ ਕਰੀਏ ਫਿਰ?
ਰੇਟ ਤਾਂ ਹੈਗਾ 1,90,000 ਰੁਪਇਆ ਬਾਈ।
ਠੀਕ।
ਟਰੈਕਟਰ ਦੇਵਾਂਗੇ ਇੱਕੋ ਹੀ ਰੇਟ, ਤੇਰੀ ਵੀਡੀਓ 'ਚ ਕੀ ਕਿਸੇ ਦੀ ਵੀਡੀਓ 'ਚ ਵੀ ਨਹੀਂ ਬੋਲਿਆ ਹੁਣ।
ਠੀਕ।
1,60,000 ਦਾ।
1,60,000 ਦਾ।
60,000 ਦਾ 6 ਮਾਡਲ ਟਰੈਕਟਰ।
ਠੀਕ ਹੈ, ਮਿਲਿਆ ਜੋ ਮਿੱਤਰੋ, ਕਹਿੰਦੇ 1,60,000 ਦਾ।
ਤੇ ਅੱਗੇ ਦਿਖਾਉਂਦਾ ਤੁਹਾਨੂੰ 2000 ਤੇ 10 ਮਾਡਲ ਟਰੈਕਟਰ।
2010 ਮਾਡਲ।
ਸਾਰਾ ਰੀਜਨ ਵਾਲਾ, ਕੱਲੇ ਮਗਰਾੜਾਂ ਦੀ ਟੱਚਿੰਗ ਹੋਈ ਆ ਜਾਂ ਮੂਹਰੋਂ ਆਹ ਉਰੇ ਲਿਆਈ।
35।
ਆਹ ਚੀਜ਼ ਆ ਇੰਨੇ ਨੇ ਆ ਮੱਥੇ ਦੀ ਮਾੜੀ ਮੋਟੀ ਜੀ ਹਲਕੀ ਫੁਲਕੀ ਟੱਚਿੰਗ ਹੋਈ ਆ ਮੂਹਰੋਂ ਮੂਹਰੋਂ, ਆਹ ਸਾਰਾ ਜੈਨੂਅਨ ਆ।
ਠੀਕ।
ਤੇ ਬੈਂਪਰ ਬੰਪਰ ਦਿਖਾ ਦੇ ਬਾਈ ਟਰੈਕਟਰ ਦਾ। ਮਗਰ ਟਾਇਰ 13 ਵਾਲੇ ਹੈਗੇ ਆ 70 75 ਪੈਸੇ ਸੀਗੇਟ ਦੇ। ਤੇ ਮੂਹਰੇ ਟਾਇਰ ਹੈਗਾ 60 ਪੈਸੇ MRF ਦੇ।
ਠੀਕ।
ਟਰੈਕਟਰ ਜਿੰਨਾ ਕਹਦੇ ਓਨਾ ਚੰਗਾ ਹੋ, ਤੁਹਾਨੂੰ ਹਿੱਕ ਵੀ ਥਾਪੜ ਦਾਂਗੇ ਇਹਦੀ, ਲਿਖ ਕੇ ਵੀ ਦੇ ਦਾਂਗੇ ਜੇ ਕੋਈ ਇੰਨੇ ਦਾ ਦੇ ਦੇ।
ਠੀਕ। ਠੀਕ ਹੈ। ਠੀਕ ਹੈ।
ਕੱਲਾ ਸਰਵਿਸ ਬਦਲ ਕਰਾਉਣ ਵਾਲੀ ਆ ਬਾਈ, ਤੇਲ ਬਦਲਣ ਵਾਲਾ। ਭਾਫ ਹਜੇ ਵੀ ਨਹੀਂ ਮਾਰਦਾ ਕਾਲੇ ਤੇਲ ਚ।
ਠੀਕ।
ਇੱਕੋ ਹੀ ਰੇਟ ਕਹਾਂਗੇ ਹੁਸਨ ਇਹਦਾ ਰੇਟ ਦਾ।
ਕਿੰਨਾ?
2,85,000 ਹੋ ਗਿਆ ਰੇਟ।
ਠੀਕ ਹੈ, 2,85,000।
10 ਮਾਡਲ ਦਾ ਟਰੈਕਟਰ ਦੇਵਾਂਗੇ ਆਪਾਂ ਇੱਕੋ ਹੀ ਰੇਟ, ਜਿਸ ਨੂੰ ਇਦੂ ਘਟਾਇਓ ਨਾ ਵੀਰ ਬਣ ਕੇ। ਮੰਗਾਉਣਾ ਤਾਂ ਢਾਈ ਮੰਗਾਈ ਚਲੋ, ਕੁਛ ਮੰਗਾਈ ਚਲੋ, ਟਰੈਕਟਰ ਦੇਵਾਂਗੇ 2,30,000 ਦਾ।
30,000।
ਠੀਕ ਆ, ਚਾਬੀ ਨਾਲ 1000 ਰੁਪਏ ਛੋੜ।
ਠੀਕ ਹੈ, 2 ਲੱਖ 30 ਹਜ਼ਾਰ ਦਾ।
ਲਿਖ ਕੇ ਲੈਣਾ, ਲਿਖ ਕੇ ਵੀ ਲੈ ਲਓ ਜੇ ਕੋਈ ਇੰਨੇ ਦਾ ਤੁਹਾਨੂੰ 10 ਮਾਡਲ ਦੇ ਦੇ।
ਠੀਕ ਹੈ, ਔਰ ਦੂਆ 35 ਵਾਲਾ ਆ ਗਿਆ 700 ਸਵਰਾਜ।
735 ਵਾਲਾ ਇੱਥੇ ਆ ਗਿਆ ਬਾਈ, ਬਾਹਰ ਪੰਪ ਵਾਲਾ। ਇਹ ਛੋਟੇ ਜ਼ਿਮੀਂਦਾਰ ਵਾਸਤੇ ਆ ਬਾਈ, ਜਿਵੇਂ ਕਿਸੇ ਨੇ ਥੋੜੀ ਵਾਹੀ ਲਾ ਲਾ, ਕਿਵੇਂ ਲਾ ਲਾ, ਥੋੜੇ ਪੈਸੇ ਲਾਉਣੇ ਆ।
ਠੀਕ।
ਟਾਇਰ ਰਹਿ ਗਿਆ ਮਗਰਲੇ 25 30 ਪੈਸੇ।
ਠੀਕ।
ਟਰੈਕਟਰ ਜਿੰਨਾ ਹੈਗਾ ਇਹ ਵੀ ਰੀਜਨਲ ਆ ਉਹ ਤੁਹਾਨੂੰ ਸਾਰਾ, ਜਿੰਨਾ ਵੀ ਆ ਸਾਰਾ ਤੇ ਜੋ ਕੁਝ ਵੀ ਆ ਰੀਜਨਲ ਆ।
ਠੀਕ।
ਗੇਅਰ ਇੰਜਨ ਦਾ ਚੰਗਾ ਗਾ ਬਾਈ। ਮੂਹਰਲੇ ਟਾਇਰ ਪਵਾਉਣੇ ਆ ਪਵਾ ਲਿਓ, ਨਹੀਂ ਥੋੜਾ ਘਣਾ ਚਿਰ ਕੰਮ ਦੇਈ ਜਾਣਗੇ।
ਠੀਕ ਹੈ।
ਠੀਕ ਆ, ਹਰਿਆਣਾ ਨੰਬਰ ਆ, ਐਫੀਡੇਵਿਟ ਮਿਲ ਜੂ।
ਹਰਿਆਣਾ ਨੰਬਰ ਹੈਗਾ। ਠੀਕ ਹੈ, ਐਪੀਡੇਟ ਮਿਲ ਜੂ।
ਚਾਬੀ ਨਾਲ 1000 ਸੌਦਾ ਕਿਤੇ ਹੀ ਹੋ ਜੂ।
ਠੀਕ। ਤੇ ਹੁਣ ਡਿਮਾਂਡ ਦੀ ਗੱਲ ਕਰੀਏ।
1 ਲੱਖ ਤੇ 1,38,000।
ਠੀਕ।
ਟਰੈਕਟਰ ਦੇਵਾਂਗੇ ਹੁਣ ਆਪਾਂ ਇੱਕੋ ਹੀ ਰੇਟ 1,20,000 ਦਾ।
1,20,000 ਦਾ ਲੈ ਜਾਓ।
ਚਾਬੀ ਨਾਲ 1000 ਰੁਪਏ ਛੋੜ। ਤੇ ਦੋ ਟਰੈਕਟਰ ਘਰੇ ਖੜੇ ਆ ਬਾਈ, ਉਹ ਵੀਡੀਓ 'ਚੋਂ ਵੀ ਬੋਲੇ ਆਪਾਂ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਤੇ ਇੱਕ ਕਮੈਂਟਾਂ 'ਚ ਦੱਸ ਦਿਓ ਬਾਈ ਆਪਾਂ ਰੇਟ ਫਿਕਸ ਬੋਲਦਿਆ ਕਰੀਏ ਟਰੈਕਟਰਾਂ ਦਾ, ਫਿਕਸ ਹੀ ਬੋਲਿਆ ਕਰਾਂਗੇ ਫਿਰ ਆਪਾਂ ਉਹਦੇ ਬਾਅਦ।
ਠੀਕ। ਠੀਕ। ਤੇ ਹੁਣ ਨੰਬਰ ਬੋਲ ਦੇ ਇੱਕ ਵਾਰੀ ਆਪਣਾ ਬਈ।
ਠੀਕ ਆ, ਨੰਬਰ 9478749391।
ਠੀਕ।
ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਘਰੇ ਆਏ ਤਾਂ ਕੋਈ ਕਮਿਸ਼ਨ ਨਹੀਂ।
ਠੀਕ।
ਠੀਕ ਆ ਬਾਈ, ਧੰਨਵਾਦ।
ਧੰਨਵਾਦ।